ਲੈ ਪੁੱਤ, ਪੁਰਾਣੇ ਸਮਿਆਂ ਦੀ ਗੱਲ ਸੁਣ ਲਓ। ਕਈ ਪੁੱਤਾਂ ਦੇ ਮੈਨੂੰ ਕਮੈਂਟ ਆਏ ਅਖੇ ਮਾਤਾ, ਪੁਰਾਣੇ ਸਮਿਆਂ ਦੀ ਗੱਲ ਸੁਣਾ। ਅੱਜ ਤੋਂ ਪੁੱਤ 40-50 ਸਾਲ ਦੀ ਗੱਲ ਸੁਣ ਲਓ। ਜਦੋਂ ਮੇਰਾ ਵਿਆਹ ਹੋਇਆ, ਮੈਂ 15 ਸਾਲਾਂ ਦੀ ਸੀਗੀ ਪੁੱਤ। ਉਦੋਂ ਸੋਨੇ ਦਾ ਰੇਟ ਕੀ ਸੀਗਾ? ਉਦੋਂ 150 ਨੂੰ। ਨਾਲੇ ਪੁੱਤ, ਹੁਣ ਦੇਖ ਲਓ, ਸੋਨੇ ਦਾ ਰੇਟ 1.5 ਲੱਖ ਤੇ ਜਾ ਵੜਿਆ ਹੈਂ। ਨਾਲੇ ਪੁੱਤ, ਉਦੋਂ ਕਿਰਾਇਆ, ਜਦੋਂ ਕਿਤੇ ਜਾਣਾ ਆਉਣਾ ਭੈਣ ਭਾਈਆਂ ਨੇ, ਕਿਰਾਇਆ ਠਿਆਨੀ ਠਿਆਨੀ ਤੇ ਹੁਣ ਨਾਲੇ ਪੁੱਤ ਵੱਧ ਤੋਂ ਵੱਧ ਰੁਪਈਆ ਸੀ। ਫੇਰ ਮੁੜ ਕੇ ਪੁੱਤ ਅੱਜ ਦਾ ਦੇਖ ਲਓ ਕਿਰਾਏ ਦੇ ਭਾਅ, ਹੈਂ। ਨਾਲੇ ਪੁੱਤ, ਜੇ ਕਿਸੇ ਕੋਲੇ 5 ਰੁਪਈਏ ਹੁੰਦੇ, ਉਹ ਜਾ ਕੇ ਸ਼ਹਿਰ 'ਚ ਵਗ ਜਾਂਦਾ, ਬਾਜ਼ਾਰ ਹੁੰਦੇ ਅੱਗੇ, ਬਾਜ਼ਾਰਾਂ 'ਚ ਜਾ ਕੇ ਸਾਰਾ ਚਾਹ ਗੁੜ ਘਰ ਦਾ ਆ ਜਾਂਦਾ ਸੀ ਪੁੱਤ, ਸਾਰਾ ਚੁੱਲ੍ਹੇ ਦਾ, ਰਸੋਈ ਦਾ ਸਮਾਨ ਆ ਜਾਂਦਾ ਸੀਗਾ। ਪਹਿਲਾਂ ਭਾਈ ਖੂਹਾਂ ਤੋਂ ਪਾਣੀ ਭਰਦੀਆਂ, ਫਿਰ ਉੱਥੇ ਬਾਰੀਆਂ ਲੋਟ ਪਾਣੀ ਭਰਨਾ ਪੈਂਦਾ। ਫਿਰ ਉਹ ਤੋਂ ਬਾਅਦ ਭਾਈ ਆ ਕੇ ਰੋਟੀਆਂ ਪਰਾਤਾਂ ਪਕਾਉਂਦੀਆਂ, ਪਰਾਤਾਂ ਪਕਾ ਕੇ ਪੁੱਤ ਖੇਤੀ ਬੰਨੀ ਲਿਆਉਂਦੀਆਂ। ਫਿਰ ਬਲਦਾਂ ਨਾਲ ਖੇਤੀਆਂ ਹੁੰਦੀਆਂ, ਬਲਦ ਨਾਲ ਹੱਥ ਜੋੜਦੇ ਤੇ ਫਿਰ ਉਹ ਤੋਂ ਬਾਅਦ ਬਲਦਾਂ ਨੂੰ ਵੀ ਕੱਖ ਕੰਡਾ ਦਿੰਦੀਆਂ ਪੁੱਤ। ਉਹ ਤੋਂ ਬਾਅਦ 'ਚ ਪੁੱਤ ਫੇਰ ਕਿਤੇ ਆ ਕੇ ਘਰੇ ਦਮ ਲੈਂਦੀਆਂ। ਲੈ ਪੁੱਤ, ਅੱਜ ਦੇ ਜਵਾਕਾਂ ਤੋਂ ਹੁਣ ਕੰਮ ਨਹੀਂ ਹੁੰਦਾ। ਇੱਥੇ ਸਾਰੇ ਕੰਮ ਕਰਾਏ ਨੇ ਪੁੱਤ, ਨਾਲ ਕਣਕਾਂ ਵੀ ਵਢਾਈਆਂ, ਤੂੜੀਆਂ ਵੀ ਢਹਾਈਆਂ ਪੁੱਤ, ਪਾਣੀ ਵੀ ਲਵਾਏ ਨੇ ਤੇ ਨਾਲ ਸਾਰੇ ਧੰਦੇ ਕਰਾਏ ਨੇ ਪੁੱਤ। ਹੁਣ ਜਮਾਂ ਸੌਖੀ ਰੋਟੀ ਖਾਂਦੇ ਆਂ ਪੁੱਤ, ਖਿਆਈ ਦੇ ਨਾਲ ਪੁੱਤ ਸਖਿਆਈ ਆਉਂਦੀ ਹੈ। ਲੈ ਪੁੱਤ, ਹੁਣ ਮੈਂ ਤੁਹਾਨੂੰ ਪੁਰਾਣੇ ਸਮਿਆਂ ਦੀ ਗੱਲ ਸੁਣਾਤੀ। ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਓ ਪੁੱਤ।